ਅੰਮ੍ਰਿਤਸਰ ਅਜਨਾਲਾ ਰੋਡ ਬਾਈਪਾਸ ’ਤੇ ਇੱਕ ਭਿਆਨਕ ਸੜਕ ਹਾਦਸਾ ਹੋਇਆ, ਜਿੱਥੇ ਇੱਕ ਟਰਾਲੇ ਨੇ ਮੋਟਰਸਾਈਕਲ ਸਵਾਰਾਂ ਨੂੰ ਕੁਚਲ ਦਿੱਤਾ। ਹਾਦਸਾ ਇੰਨਾ ਖੌਫਨਾਕ ਸੀ ਕਿ ਮਾਂ ਪੁੱਤਰ ਸਮੇਤ ਉਹਨਾਂ ਦਾ ਦੋਸਤ ਦੀ ਮੌਕੇ ’ਤੇ ਹੀ ਜਾਨ ਗਵਾ ਬੈਠੇ। ਰਾਤ ਦੇ ਸਮੇਂ ਵਾਪਰੇ ਇਸ ਹਾਦਸੇ ਤੋਂ ਇਲਾਕੇ ਵਿੱਚ ਸਨਸਨੀ ਫੈਲ ਗਈ। ਪੁਲਿਸ ਨੇ ਤੁਰੰਤ ਮੌਕੇ ’ਤੇ ਪਹੁੰਚ ਕੇ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ।
ਵੱਡੀ ਘਟਨਾ ਵਾਪਰੀ।
ਬਹੁਤ ਵੱਡੀ ਦੁਰਘਟਨਾ ਹੈ, ਬਹੁਤ ਵੱਡੀ ਹੈ। ਮੈਂ ਇੱਥੋਂ ਆ ਰਿਹਾ ਸੀਗਾ ਤੇ ਮੈਨੂੰ ਪਤਾ ਲੱਗਾ ਲੋਕੀ ਇਕੱਠੇ ਹੋਏ ਦੇ ਨੇ ਔਰ ਉਤਰ ਕੇ ਦੇਖਿਆ ਇਹਦਾ ਸਾਰਾ ਤਿੰਨ ਜਾਣਿਆਂ ਦੀ ਜਿਹੜੀ ਹੈ, ਦੋ ਲੜਕੇ ਨੇ ਕੋਈ ਕਹਿ ਰਹੇ ਨੇ, ਇੱਕ ਸ਼ਾਇਦ ਰਾਮਤੀਰਥ ਰੋਡ ਦਾ ਹੈ, ਇੱਕ ਸ਼ਾਇਦ ਕੋਈ ਬਟਾਲਾ ਰੋਡ ਦਾ ਹੈ ਔਰ ਨਾਲ ਇੱਕ ਦੀ ਮਦਰ ਹੈ।
ਹੋਰ ਤਾਂ ਕਰਦੇ ਭਾਵੇਂ।
ਤਿੰਨ ਜਾਣਿਆਂ ਦੀ ਜਿਹੜੀ ਹੈ ਡੈਥ ਹੋ ਗਈ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਵਾ, ਟਰਾਲਾ ਜਿਹੜਾ ਸਾਈਡ 'ਚ ਚੱਲ ਗਿਆ ਹੋਇਆ ਵਾ, ਕੀ ਟਾਇਰ ਪਾਟਾ ਸੀ ਜਾਂ ਦਾਰੂ ਦੂਰੂ ਪੀਤੀ ਡਰਾਈਵਰ ਨੇ?
ਦੇਖੋ, ਅਜੇ ਤੇ ਪੁਲਿਸ ਆਪਣੀ ਤਹਿਕੀਕਾਤ ਕਰ ਰਹੀ ਹੈ। ਐਕਚੁਅਲੀ ਤੇ ਉਹ ਸਾਈਡ ਤੋਂ ਜਾਂਦਾ ਜਾਂਦਾ ਬੈਕ ਸਾਈਡ ਤੇ ਆ ਗਈ।
ਠੀਕ ਹੈ।
ਜੋ ਲੋਕ ਪਬਲਿਕ ਦੱਸ ਰਹੀ ਹੈ ਕਿ ਟਰਾਲਾ ਸਿੱਧਾ ਜਾਂਦਾ ਜਾਂਦਾ ਯਕਦਮ ਹੀ ਬੈਕ ਹੋ ਗਿਆ।
ਕੀ ਲੱਗਦਾ ਵੀ ਹੈਵੀ ਲੋਡ ਹੋਣ ਕਰਕੇ ਚੜਿਆ ਨਹੀਂ ਪੁਲ ਤੇ?
ਹੁਣ ਇਹ ਤਾਂ ਪੁਲਿਸ ਜਿਹੜੀ ਹੈ ਆਪਣਾ ਟੈਕਨੀਕਲੀ ਤਹਿਕੀਕਾਤ ਕਰਕੇ ਦੱਸੇਗੀ। ਮੈਂ ਤੇ ਪਿੱਛੇ ਆ ਰਿਹਾ ਸੀ, ਦੇਖਿਆ ਕਿ ਜੇ ਕੋਈ ਇੰਜਰਡ ਹੈ ਤੇ ਉਹਨੂੰ ਨਾਲ ਲੈ ਕੇ ਉਠਾ ਕੇ ਤੇ ਹਸਪੀਟਲ ਐਡਮਿਟ ਕਰਾਈਏ, ਬਟ ਇਹ ਬੜੀ ਵੱਡੀ ਦੁਰਘਟਨਾ ਹੋ ਗਈ ਹੈ, ਤਿੰਨਾਂ ਦੀ ਜਿਹੜੀ ਡੈਥ ਹੋ ਚੁੱਕੀ ਹੈ।
ਸਰ, ਇੱਕੋ ਪਰਿਵਾਰ ਦੇ ਹੈਗੇ ਸੀ ਤਿੰਨੋਂ?
ਜੋ ਪਤਾ ਲੱਗ ਰਿਹਾ ਹੈ ਕਿ ਦੋ ਦੋਸਤ ਸੀਗੇ, ਇੱਕ ਦੋਸਤ ਦੀ ਮਦਰ ਹੈ।
ਠੀਕ ਹੈ। ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ ਉਹ?
ਹਾਂ, ਕਿਤੇ ਜਾ ਰਹੇ ਸੀਗੇ, ਸ਼ਾਇਦ ਕਿਤੇ ਫੰਕਸ਼ਨ ਤੇ ਜਾ ਰਹੇ ਸੀ ਜਾਂ ਕਿਤੇ, ਤੇ ਉਹਨਾਂ ਦੀ ਫੈਮਿਲੀ ਆਏਗੀ। ਇਹਨਾਂ ਦੇ ਕੋਈ ਦੋਸਤ ਦੋ ਆਏ ਆ, ਉਹ ਦੋ ਦੋ ਦੱਸ ਰਹੇ ਆ, ਬਾਕੀ ਉਹਨਾਂ ਦੀ ਫੈਮਿਲੀ ਹੈ।
ਸਰ, ਡਰਾਈਵਰ ਕਾਬੂ ਕਰ ਲਿਆ ਗਿਆ?
ਡਰਾਈਵਰ, ਮੈਂ ਇੰਸਪੈਕਟਰ ਸਾਹਿਬ ਨੂੰ ਪੁੱਛਿਆ, ਡਰਾਈਵਰ ਜਿਹੜਾ ਉਹਨਾਂ ਦੀ ਕਸਟਡੀ 'ਚ ਹੈ।
ਠੀਕ ਹੈ, ਠੀਕ ਹੈ ਸਰ। ਜੀ ਸਰ, ਜਿਹੜਾ ਇਹ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਤੇ ਹੋਇਆ?
ਇਹ ਜੀ ਗੁਮਟਾਲਾ ਪੁਲ ਦੇ ਉੱਤੇ ਖੜੇ ਸੀ। ਇੱਕ 18 ਟਾਰੀ ਟਰਾਲਾ ਸੀਗਾ, ਉਹਦੇ ਉੱਤੇ ਗਾਡਰ ਲੱਦੇ ਪਏ ਨੇ ਜਿਹੜੇ ਆਪਾਂ ਰੇਲਾਂ ਤੇ ਵਿਛਾਉਂਦੇ। ਉਹ ਮੱਲ ਵਾਲੀ ਸਾਈਡ ਤੋਂ ਗੁਮਟਾਲੇ ਨੂੰ ਜਾ ਰਿਹਾ ਸੀ। ਉਹ ਅੱਗੋਂ ਕਿਤੇ ਕਿਸੇ ਕਾਰਨ ਜਾਂ ਕੀ ਹੋਇਆ ਵਾ ਜਾਂ ਡਰਾਈਵਰ ਦੀ ਕੀ ਕੀ ਗਲਤੀ ਆ, ਉਹ ਫਿਰ ਪਿੱਛੇ ਬੈਕ ਕਰ ਦਿੱਤਾ ਉਹਨੇ। ਜਦੋਂ ਉਹਨੇ ਬੈਕ ਕਰ ਦਿੱਤਾ ਤੇ ਇਹ ਮੋਟਰਸਾਈਕਲ ਵਾਲੇ ਤਿੰਨ ਜਣੇ, ਦੋ ਜੈਂਟਸ ਇੱਕ ਲੇਡੀ ਸੀ, ਉਹ ਉਹਦੇ ਪਿੱਛੇ ਪਿੱਛੇ ਜਾ ਰਹੇ ਸੀ ਤੇ ਉਹ ਟਰਾਲਾ ਜਿਹੜਾ ਵਾ ਇਹਨਾਂ ਦੇ ਤਿੰਨਾਂ ਦੇ ਉੱਤੋਂ ਦੀ ਲੰਘ ਗਿਆ। ਮੌਕੇ ਤੇ ਤਿੰਨਾਂ ਦੀ ਮੌਤ ਹੋ ਗਈ।
ਸਰ, ਇੱਕੋ ਪਰਿਵਾਰ ਦੇ ਹੈਗੇ ਸੀ ਤਿੰਨੋਂ?
ਇਹ ਅਸੀਂ ਸ਼ਨਾਖਤ ਕਰਦੇ ਹਾਂ ਜੀ, ਅਸੀਂ ਮੌਕੇ ਤੇ ਆਏ ਹਾਂ, ਪਰਿਵਾਰ ਦੇ ਮੈਂਬਰ ਆਉਂਦੇ ਨੇ ਤੇ ਫਿਰ ਤੁਹਾਨੂੰ ਦੱਸਦੇ ਹਾਂ।
ਸਰ, ਤਿੰਨ ਲੋਕ ਕਾਹਦੇ ਉੱਤੇ ਸਵਾਰ ਹੈਗੇ ਸੀ?
ਇਹ ਮੋਟਰਸਾਈਕਲ ਤੇ ਸਵਾਰ, ਇੱਕ ਮੋਟਰਸਾਈਕਲ ਸਵਾਰ।
ਸਰ, ਕਿਹੜੀ ਜਗ੍ਹਾ ਤੇ ਰਹਿਣ ਵਾਲੇ, ਕੁਝ ਪਤਾ ਲੱਗਾ?
ਅਜੇ ਕੋਈ ਨਹੀਂ ਪਤਾ ਜੀ, ਅਜੇ ਆਉਂਦੇ ਵਾਰਸ ਫਿਰ ਪਤਾ ਲੱਗਾ।
sir, driver?
Sir, truck Driver ਨੂੰ
Driver ਸਾਡੇ ਕੋਲ ਹੈ ਕਬਜ਼ੇ 'ਚ, ਅਸੀਂ ਕਾਬੂ ਕਰ ਲਿਆ ਡਰਾਈਵਰ।
ਸਰ, ਉਹਦੇ ਵੱਲੋਂ ਕੁਝ ਕਿਹਾ ਗਿਆ ਡਰਾਈਵਰ?
ਨਹੀਂ ਜੀ, ਅਜੇ ਕੁਛ ਨਹੀਂ ਕਿਹਾ ਗਿਆ, ਉਹਨੂੰ ਲੈ ਲਿਆ।
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏਗੀ?
ਸਖਤ ਕਾਰਵਾਈ ਕੀਤੀ ਜਾਏਗੀ, ਡਰਾਈਵਰ ਦੀ ਗਲਤੀ ਹੈ, ਜੋ ਗਲਤੀ ਡਰਾਈਵਰ ਨੇ ਕੀਤੀ ਉਹਦੀ ਸਜ਼ਾ ਉਹਨੂੰ ਭੁਗਤਣੀ ਪਊਗੀ, ਸਖਤ ਕਾਰਵਾਈ ਕੀਤੀ ਜਾਵੇ।
ਕੋਈ ਸ਼ਰਾਬ ਵਗੈਰਾ ਵੀ ਸਰ, ਡਰਿੰਕ ਵਗੈਰਾ ਵੀ ਨੇ?
ਨਹੀਂ ਜੀ, ਉਹਦੇ ਮੌਕੇ ਤੇ ਲੈ ਕੇ ਗਏ, ਉਹ ਚੈੱਕ ਕਰਾ ਲਾਂਗੇ ਡਾਕਟਰ ਸਾਹਿਬ।
ਸਰ, ਇਹ ਮਾਲ ਕਿੱਥੋਂ ਲੋਡ ਕਰਕੇ ਲਿਆ ਰਿਹਾ ਸੀ?
ਇਹ ਵੀ ਤਫਤੀਸ਼ ਦਾ ਵਿਸ਼ਾ ਜੀ, ਅਸੀਂ ਇਹਦੇ ਪੁੱਛ ਨਹੀਂ ਪੂਰੀ ਕੀਤੀ, ਪਹਿਲਾਂ ਡੈੱਡ ਬੋਡੀਆਂ ਸਾਡੀਆਂ ਨੇ, ਇਹਨੂੰ ਪਹਿਲਾਂ ਸਾਂਭ ਲਈਏ, ਬਾਅਦ ਚ ਦੱਸਾਂਗੇ।
ਓਕੇ।
ਠੀਕ ਹੈ।